ਤੇ ਮੈਂ ਵੀ ਇੱਕ ਸਰਵਿਸ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ। ਮੇਰੇ ਫਾਦਰ ਸਾਹਿਬ ਸੀਗੇ ਫੌਜ ਦੇ ਵਿੱਚ, ਉਹ ਵੀ ਹੁਣ ਰਿਟਾਇਰਡ ਨੇ। ਤੇ ਮੈਂ ਇਹ ਦੇਖਦਾ ਹੁੰਦਾ ਹੈ ਕਿ ਆਫਟਰ ਰਿਟਾਇਰਮੈਂਟ ਇੱਕ ਠਹਿਰਾਵ ਆ ਜਾਂਦਾ ਹੈ ਜ਼ਿੰਦਗੀ ਦੇ ਵਿੱਚ। ਸਾਡੀ ਪੁਲਿਸ ਦੀ ਨੌਕਰੀ ਵੈਸੇ ਹੀ ਬੜੀ ਔਖੀ ਹੁੰਦੀ ਹੈ, ਫੈਮਿਲੀ ਨੂੰ ਦੇਣ ਲਈ ਟਾਈਮ ਨਹੀਂ ਹੁੰਦਾ। ਤੇ ਤੁਸੀਂ ਸਾਰੇ ਜੋ ਇੱਥੇ ਸਾਡੇ ਰਿਟਾਇਰਡ ਆਫੀਸਰਸ ਬੈਠੇ ਹੋ, ਤੁਸੀਂ ਸਾਰੇ ਨੇ ਤਾਂ ਡਿਊਟੀ ਕੀਤੀ ਜਦੋਂ ਟੈਰਰਿਜ਼ਮ ਪੀਕ ਤੇ ਹੁੰਦਾ ਸੀ। ਸਭ ਤੋਂ ਔਖੀ ਡਿਊਟੀ ਦਾ ਸਮਾਂ ਜੋ ਸੀਗਾ, ਉਹ ਤੁਸੀਂ ਕੱਟਿਆ ਤੇ ਬੜਾ ਕੁਝ ਤੁਸੀਂ ਦੇਖਿਆ ਹੋਣਾ ਹੈ, ਬੜਾ ਬੜੇ ਤੁਹਾਡੇ ਐਕਸਪੀਰੀਐਂਸਿਸ ਰਹੇ ਹੋਣੇ। ਤੇ ਜੋ ਅੱਜ ਦਾ ਫੰਕਸ਼ਨ ਹੈਗਾ, ਅਸੀਂ ਇਸੀ ਕਰਕੇ ਕਰਦੇ ਹਾਂ ਕਿ ਆਦਰ ਸਨਮਾਨ ਸਾਡੇ ਜੋ ਪੁਰਾਣੇ ਅਹ, ਮੁਲਾਜ਼ਮ ਰਹਿ ਗਏ, ਪੁਰਾਣੇ ਅਫਸਰਸ ਰਹਿ ਗਏ, ਉਹਨਾਂ ਦੇ ਲਈ। ਤੇ ਇਸ ਤੋਂ ਇਲਾਵਾ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਜੋ ਦਰਵਾਜ਼ੇ ਹੈਗੇ ਹੈ, ਇਹ ਹਮੇਸ਼ਾ ਓਪਨ ਹੈ, because ਤੁਸੀਂ ਸਾਡੀ ਫੈਮਿਲੀ ਹੋ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਂਦੀ ਹੈ, ਵੀ ਆਰ ਆਲਵੇਜ਼ ਓਪਨ ਜੀ, ਵੀ ਆਰ ਅਸੀਂ ਇੱਥੇ ਹੀ ਨੇ। ਤੇ ਜੋ ਪ੍ਰਾਈਮੇਸੀ ਹੈਗੀ ਹੈ, ਪਹਿਲੇ ਸਾਡੀ ਆਪਣੀ ਫੈਮਿਲੀ ਲਈ ਹੁੰਦੀ ਹੈ ਤੇ ਸਾਰਾ ਸਾਡਾ ਪਰਿਵਾਰ ਹੀ ਬੈਠਾ ਹੈ। ਕਿ ਕਿਸੇ ਨੂੰ ਵੀ ਕੋਈ ਹੈਗੀ ਹੈ, ਜਿਵੇਂ ਡੀਐਸਪੀ ਸਾਹਿਬ ਨੇ ਦੱਸਿਆ ਕਿ ਤਿੰਨ ਇਸ਼ੂਜ਼ ਨੇ, ਉਹ ਅਸੀਂ ਰਿਜ਼ੋਲਵ ਕਰਵਾ ਦੇਣੇ। ਕੁਰਸੀਆਂ ਵਗੈਰਾ ਦਾ ਜੋ ਹੈਗਾ, ਉਹ ਵੀ ਹੋ ਜਾਊਗਾ, ਛੋਟਾ ਜਿਹਾ ਮੈਟਰ ਹੈਗਾ, ਉਹ ਸ਼ਾਮ ਤੱਕ ਮੈਂ ਕਹਿ ਦੇਣਾ ਹੈ, ਉੱਥੇ ਪਹੁੰਚ ਜਾਣਗੇ। ਤੇ ਜਿਨ੍ਹਾਂ ਦੇ ਇਸ਼ੂਜ਼ ਨੇ, ਉਹ ਆਪਾਂ ਹੁਣ ਗੱਲ ਕਰਨਾ ਚਾਹੁੰਦੇ ਜਾਂ ਦਫ਼ਤਰ 'ਚ ਗੱਲ ਕਰਨਾ ਚਾਹੁੰਦੇ?
ਸਰ, ਫਿਰ ਤੁਹਾਨੂੰ ਟਾਈਮ ਨਹੀਂ ਮਿਲਿਆ, ਇੱਥੇ ਕਰ ਲਓ ਜੀ, ਬੁਲਾ ਲਿਆ ਤੇ।
ਬੁਲਾ ਲਓ ਜੀ, ਤਿੰਨਾਂ ਨੂੰ ਬੁਲਾ ਲਓ। ਆਪਾਂ ਤਿੰਨਾਂ ਦੇ ਇਸ਼ੂਜ਼ ਜੋ ਹੈਗੇ ਆ, ਨਹੀਂ ਰਿਜ਼ੋਲਵ ਕਰਾ ਦਈਏ।
ਸਭ ਤੋਂ ਪਹਿਲਾਂ ਵੀਰ ਜੀ, ਤੁਹਾਨੂੰ ਤੇ ਜਿਹੜੇ ਸਰੋਤਿਆਂ ਨੇ ਪ੍ਰੋਗਰਾਮ ਵੇਖਣਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਜਿਹੜਾ ਐਲਡਰ ਡੇ ਆ, ਇਹ ਹਰ ਸਾਲ ਮਨਾਇਆ ਜਾਂਦਾ ਦਸੰਬਰ ਦੇ ਮਹੀਨੇ ਵਿੱਚ। ਅਫਸਰਾਂ ਬਾਲਾ ਦੇ ਹੁਕਮ ਨਾਲ, ਸਰਕਾਰ ਦੇ ਹੁਕਮ ਨਾਲ, ਜੋ ਮੌਜੂਦਾ ਐਸਐਸਪੀ ਹੁੰਦਾ ਡਿਸਟ੍ਰਿਕਟ ਦਾ, ਉਹ ਐਲਡਰ ਡੇ ਮਨਾਉਂਦਾ। ਉਹਦਾ ਮਕਸਦ ਇਹ ਹੁੰਦਾ ਹੈ ਵੀ ਜਿਹੜੇ ਸਾਡੇ ਪੰਜ ਸੀਨੀਅਰ ਜਿਹੜੇ ਸੇਵਾ ਮੁਕਤ ਮੁਲਾਜ਼ਮ ਹੋਏ ਹੁੰਦੇ ਆ, ਜਿਨ੍ਹਾਂ ਦੀ ਉਮਰ ਬਹੁਤ ਵੱਡੀ ਹੋ ਗਈ ਹੁੰਦੀ ਆ, ਉਹਨਾਂ ਨੂੰ ਅਸੀਂ ਅਹ, ਉਹਨਾਂ ਦੀ ਲਿਸਟ ਭੇਜਦੇ ਹਾਂ ਸਾਹਿਬ ਨੂੰ ਤੇ ਫਿਰ ਉਹਨਾਂ ਪੰਜਾਂ ਬੰਦਿਆਂ ਨੂੰ ਸਨਮਾਨਿਤ ਕਰਦੇ ਆ। ਦੂਸਰੀ ਗੱਲ ਇਹ ਆ, ਰਿਟਾਇਰੀ ਤੇ ਮੌਜੂਦਾ ਪੁਲਿਸ ਅਫਸਰ ਆਪ ਇਹ ਰੂਬਰੂ ਹੁੰਦੇ ਆ, ਇੱਕ ਦੂਜੇ ਦੇ ਸਾਹਮਣੇ ਹੁੰਦੇ ਆ। ਉਹ ਸਾਹਮਣੇ ਹੋ ਕੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ। ਸਾਰਾ ਅਸੀਂ ਵੀ ਦੱਸੀਦਾ, ਕਿਉਂਕਿ ਮੈਂ ਰਿਟਾਇਰੀਆਂ ਦਾ ਪ੍ਰਧਾਨ ਆ, ਮੈਂ ਦੱਸਦਾ ਵੀ ਅਸੀਂ ਕੀ ਕਾਰਗੁਜ਼ਾਰੀਆਂ ਕਰਦੇ ਆ, ਕੀ ਨਹੀਂ ਕਰਦੇ, ਕਿਵੇਂ ਸਾਡੇ ਕੁੱਲ ਗਿਣਤੀ ਕਿੰਨੀ ਹੈ। ਸਾਡੇ ਚਾਰ ਸੌ ਚੌਂਹਠ ਜਿਹੜੇ ਰਿਟਾਇਰੀ ਮੁਲਾਜ਼ਮ ਹੈ। ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਸਾਡੇ ਚਾਲੀ ਜਿਹੜੇ ਸੇਵਾ ਮੁਕਤ ਮੁਲਾਜ਼ਮ ਸੀ, ਉਹ ਇਹ ਦੁਨੀਆ ਤੋਂ ਚਲੇ ਗਏ। ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਇੱਕ ਬਹੁਤ ਵੱਡੀ ਸਹੂਲਤ ਮਿਲੀ ਆ ਵੀ ਇੱਕ ਤਾਂ ਉਹਨਾਂ ਨੂੰ ਸਸਕਾਰ ਵਾਸਤੇ ਦਸ ਹਜ਼ਾਰ ਰੁਪਈਆ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਂਦਾ।
ਦਸ ਹਜ਼ਾਰ ਰੁਪਈਆ ਉਹਨਾਂ ਦੇ ਪਰਿਵਾਰਾਂ ਨੂੰ ਦਿੱਤਾ ਜਾਂਦਾ। ਇੱਕ ਸਾਡੇ ਸਾਹਿਬ ਬਹਾਦਰ ਜਿਹੜੇ ਮੌਕੇ 'ਤੇ ਐਸਐਸਪੀ ਸਾਹਿਬ ਹੁੰਦੇ ਆ ਜਾਂ ਐਸਪੀ ਹੈੱਡਕੁਆਟਰ ਜਾਂ ਦੂਜੇ ਕੋਈ ਐਸਪੀ ਜਾਂ ਡੀਐਸਪੀ ਜਿਹੜੇ ਮੌਕੇ 'ਤੇ ਹਾਜ਼ਰ ਹੁੰਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਉਹ ਫਿਰ ਉਹ ਸਲਾਮੀ ਲਾਉਂਦੇ ਆ। ਉਹ ਸਲਾਮੀ ਦੀ ਇੱਕ ਰਿਸਪੈਕਟ ਹੁੰਦੀ ਆ, ਤੁਰ ਗਏ ਸੱਜਣ ਨੂੰ, ਤੁਰ ਗਏ ਮਿੱਤਰ ਨੂੰ, ਤੇ ਉਹਦੇ ਉਹ ਬਹੁਤ ਵੱਡਾ ਪ੍ਰਭਾਵ ਪੈਂਦਾ ਲੋਕਾਂ ਦੇ ਵੀ ਭਾਈ ਇਹ ਇਹਨੇ ਕੋਈ ਚੰਗੇ ਕੰਮ ਕੀਤੇ ਹੋਣਗੇ ਤਾਂ ਹੀ ਇਹਨੂੰ ਮਤਲਬ ਨਵਾਜਿਆ ਜਾ ਰਿਹਾ। ਸੋ ਅੱਜ ਸਾਡੇ ਪੰਜ ਜਿਹੜੇ ਰਿਟਾਇਰੀ ਸੀ, ਉਹਨਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਸਨਮਾਨਿਤ ਕੀਤਾ ਔਰ ਉਹ ਉਹਨਾਂ ਦੀਆਂ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਸੁਣੀਆਂ ਨੇ। ਜੋ ਵੀ ਹੈਗੀਆਂ ਸੀ ਉਹਨਾਂ ਨੂੰ ਦੁੱਖ ਤਕਲੀਫਾਂ ਦੱਸੀਆਂ ਵੀ ਸਾਡੇ ਆਹ ਸਾਨੂੰ ਦੁੱਖ ਤਕਲੀਫਾਂ ਨੇ, ਆਹ ਅਸੀਂ ਕੰਮ ਕਰ ਰਹੇ। ਉਹਨਾਂ ਸ਼ੁਕਰੀਆ ਉਹਨਾਂ ਦਾ ਸ਼ੁਕਰੀਆ ਅਦਾ ਵੀ ਕੀਤਾ ਵੀ ਤੁਸੀਂ ਸਾਡੀ ਹੈਲਪ ਕਰਦੇ ਹੋ, ਸਾਨੂੰ ਸੁਣਦੇ ਹੋ। ਤੇ ਅਸੀਂ ਇਹ ਵੀ ਕਿਹਾ ਵੀ ਸਾਡੇ ਜਾਇਜ਼ ਕੰਮ ਜਿਹੜੇ ਨੇ ਅਸੀਂ ਉਹ ਸਾਡੇ ਕਿਰਪਾ ਕਰਕੇ ਕੀਤੇ ਜਾਣ, ਦੂਜਿਆਂ ਵਾਸਤੇ ਸਾਨੂੰ ਗਾਈਡ ਕੀਤਾ ਜਾਵੇ ਜਾਂ ਉਹ ਨਾ ਵੀ ਕੀਤੇ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਸਾਡਾ ਆਪਦੀ ਕੋਆਪਰੇਸ਼ਨ ਹੈ ਰਿਟਾਇਰੀਆਂ ਦਾ ਤੇ ਮੌਜੂਦਾ ਕਰਮਚਾਰੀਆਂ ਦਾ, ਅਫਸਰਾਂ ਦਾ ਆਪਦੀ ਸਾਡਾ ਕੋਆਪਰੇਸ਼ਨ ਹੈ। ਅਸੀਂ ਹਰ ਸਾਲ ਇਕੱਠੇ ਹੁੰਦੇ ਹਾਂ, ਉਦੋਂ ਇਲਾਵਾ ਵੀ ਅਸੀਂ ਸਾਰਾ ਸਾਲ ਮਿਲਦੇ ਗਿਲਦੇ ਰਹਿੰਦੇ ਹਾਂ ਤੇ ਸਾਡੇ ਕੰਮ ਹੁੰਦੇ ਆ ਜੀ। ਇਹੀ ਐਲਡਰ ਡੇਜ਼ ਦੇ ਬਾਰੇ ਹੈ ਜੀ। ਔਰ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਨਜ਼ਮ ਸੁਣਾਉਣਾ, ਜੇ ਤੁਸੀਂ ਆਖੋ ਤੇ ਵਿੱਚ ਜੋੜਨੀ ਹੈ ਤੇ। ਹਾਂਜੀ, ਇਹ ਮੈਂ ਤਾਜ਼ੀ ਲਿਖੀ ਸੀ ਵੀ ਕਿਤੇ ਜਦੋਂ ਇਕੱਠ ਹੁੰਦਾ ਲੋਕੀ ਬੜੀ ਨੱਚਦੇ ਟੱਪਦੇ ਆ, ਪਰ ਆਪਦੇ ਜਿਹੜੇ ਅਹਿਮ ਉਹਨਾਂ ਦਾ ਮੁੱਦਾ ਹੁੰਦਾ ਉਹ ਤੋਂ ਬਾਹਰ ਚਲੇ ਜਾਂਦੇ ਆ। ਜਿਵੇਂ ਅੱਜ ਦਾ ਹੀ ਲੈ ਲਓ, ਅੱਜ ਇਸ ਸੋਹਣੀ ਧਰਤੀ ਉੱਤੇ, ਅੱਜ ਇਸ ਸੋਹਣੀ ਧਰਤੀ ਉੱਤੇ ਤੁਸੀਂ ਚਾਰ ਚਫੇਰਿਓਂ ਆਏ, ਤੁਸੀਂ ਚਾਰ ਚਫੇਰਿਓਂ ਆਏ, ਬਹੁਤ ਤੁਸੀਂ ਹੋ ਨੱਚੇ ਟੱਪੇ, ਨਾਲੇ ਭੰਗੜੇ ਗਿੱਧੇ ਪਾਏ। ਪਰ ਇੱਕ ਗੱਲ ਯਾਦ ਰੱਖਿਓ, ਪਰ ਇੱਕ ਦੋ ਗੱਲਾਂ ਯਾਦ ਰੱਖਿਓ, ਨਾ ਕੋਈ ਭੁੱਲ ਕੀਤਾ ਜਾਏ। ਪਰ ਇੱਕ ਦੋ ਗੱਲਾਂ ਯਾਦ।
ਸਰ, ਅੱਜ ਜੋ ਐਲਡਰਸ ਡੇ ਮਨਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਜੋ ਇਹ ਐਲਡਰਸ ਡੇ ਤੇ ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਸਾਡੀ ਜਿਹੜੀ ਪੈਨਸ਼ਨਰਸ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਸੰਧੂ ਤੋਂ ਇਲਾਵਾ ਕਰੀਬ ਸੱਤਰ ਦੇ ਬਹੱਤਰ ਸੱਤਰ ਬਹੱਤਰ ਮੁਲਾਜ਼ਮ ਜਿਹੜੇ ਰਿਟਾਇਰ ਪੁਲਿਸ ਆਫੀਸਰ ਸਾਡੇ ਜਿਹੜੇ ਅੱਜ ਇੱਥੇ ਹੈੱਡਕੁਆਟਰ ਤੇ ਸ- ਬੁਲਾਏ ਸੀਗੇ, ਜਿਨ੍ਹਾਂ ਦੇ ਮਾਨ ਸਨਮਾਨ ਦੇ ਵਿੱਚ ਜਿਹੜੇ ਸੀਨੀਅਰ ਪੰਜ ਮੁਲਾਜ਼ਮਾਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਇਲਾਵਾ ਜਿਹੜੀਆਂ ਕੁਛ ਉਹਨਾਂ ਦੀਆਂ ਸਮੱਸਿਆਵਾਂ, ਕੁਛ ਡਿਪਾਰਟਮੈਂਟ ਨੂੰ ਲੈ ਕੇ, ਇਸ ਤੋਂ ਇਲਾਵਾ ਕੁਛ ਜਿਹੜੀਆਂ ਪਰਿਵਾਰਿਕ ਵੀ ਕਿਸੇ ਦੀਆਂ ਕੋਈ ਹੈਗੀਆਂ, ਉਹ ਐਸਐਸਪੀ ਸਾਹਿਬ ਨੇ ਸੁਣ ਕੇ ਤਾਂ ਕੁਛ ਤਾਂ ਤੁਰੰਤ ਮੌਕੇ ਤੇ ਹੀ ਹੱਲ ਹੋ ਗਈਆਂ ਤੇ ਕੁਛ ਦੀ ਜਿਹੜੀ ਹੈਗੀ ਹੈ ਅੱਗੇ ਆਫੀਸਰ ਦੀ ਡਿਊਟੀ ਲਾ ਦਿੱਤੀ ਗਈ। ਇਸ ਤੋਂ ਇਲਾਵਾ ਕੁਛ ਮੁਲਾਜ਼ਮਾਂ ਵੱਲੋਂ ਕੋਈ ਆਫਿਸ ਦੇ ਵਿੱਚ ਫਰਨੀਚਰ ਤਾਂ ਹੋਰ ਕੁਛ ਚੀਜ਼ਾਂ ਦੀ ਜ਼ਰੂਰਤ ਦੀ ਡਿਮਾਂਡ ਕੀਤੀ ਗਈ, ਜਿਹੜੀ ਵੀ ਜਲਦੀ ਹੱਲ ਕਰ ਦਿੱਤੀ ਜਾਊਗੀ। ਬਹੁਤ ਹੀ ਵਧੀਆ, ਬਹੁਤ ਹੀ ਅੱਛਾ ਲੱਗਾ। ਸਾਰੇ ਮੁਲਾਜ਼ਮ ਜਿਹੜੇ ਕਾਫੀ ਕੋਈ ਉਮਰ ਅੱਸੀ ਪਚਾਸੀ ਸਾਲ ਦੇ ਵੀ ਅੱਜ ਉਹ ਵਧੀਆ ਸਿਹਤਯਾਬ ਆ, ਐਂ ਲੱਗਦਾ ਵਾ ਵੀ ਆਪਣੇ ਉਹ ਪਰਿਵਾਰ ਦੇ ਵਿੱਚ ਹੀ ਸਾਰੇ ਦੁਬਾਰਾ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਮਿਲੇ ਗਿਲੇ ਆ। ਇੱਦਾਂ ਅਸੀਂ ਐਲਡਰਸ ਡੇ 'ਤੇ ਵੀ ਔਰ ਇਸ ਤੋਂ ਇਲਾਵਾ ਵੀ ਕਿਤੇ ਵੀ ਕੋਈ ਮੁਲਾਜ਼ਮਾਂ ਦੀ ਕੋਈ ਵੀ ਦੁੱਖ ਤਕਲੀਫ ਹੋਵੇ, ਹਮੇਸ਼ਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਹੈੱਡਕੁਆਟਰ 'ਤੇ ਡਿਸਟ੍ਰਿਕਟ ਦੇ ਵਿੱਚ ਹਰ ਤੱਤ ਤਿਆਰ ਆ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਲਈ। Thank you.